ਬਠਿੰਡਾ ਪੁਲਿਸ ਵੱਲੋਂ ਅੱਜ ਬਠਿੰਡਾ ਦੇ ਅੰਦਰ ਕੀਤੀ ਵੱਡੀ ਕਾਰਵਾਈ, ਨਸ਼ਾ ਤਸਕਰ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਕੀਤੀ ਫਰੀਜ਼। ਮਾਮਲਾ ਬਠਿੰਡਾ ਦੇ ਨੱਥਾ ਸਿੰਘ ਵਾਲੀ ਗਲੀ ਦਾ, ਜਿੱਥੇ ਪਿਛਲੇ ਦਿਨੀ ਚਾਲੀ ਕਿਲੋ ਦੇ ਲਗਭਗ ਹੈਰੋਇਨ ਜਿਹੜੀ ਹੈ ਉਹ ਫੜੀ ਗਈ ਸੀ ਅਤੇ ਉਸ ਦੇ ਵਿੱਚ ਚਾਰ ਤੋਂ ਪੰਜ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਸੀ। ਇਸ ਦੇ ਵਿੱਚ ਜਿਹੜਾ ਮੇਨ ਵਿਅਕਤੀ ਹੈ, ਉਸ ਦੀ ਅੱਜ ਬਠਿੰਡਾ ਪੁਲਿਸ ਵੱਲੋਂ ਦੋ ਕਰੋੜ ਤੇ ਉਨਾਹਠ ਲੱਖ ਦੀ ਜਿਹੜੀ ਪ੍ਰਾਪਰਟੀ ਹੈ ਉਹ ਜਿਹੜੀ ਅੱਜ ਬਠਿੰਡਾ ਪੁਲਿਸ ਵੱਲੋਂ ਫਰੀਜ਼ ਕੀਤੀ ਗਈ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਇਹ ਨੱਥਾ ਸਿੰਘ ਵਾਲੇ ਦੀਆਂ ਗਲੀ ਇਹ ਆਪ ਗਲੀ ਦੀਆਂ ਸਾਰੀਆਂ ਤਸਵੀਰਾਂ ਨੇ, ਜਿੱਥੇ ਅੱਜ ਬਠਿੰਡਾ ਪੁਲਿਸ ਵੱਲੋਂ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਅੱਜ ਇੱਕ ਵਿਅਕਤੀ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਵੀ ਜਿਹੜੀ ਜਿੱਥੇ ਜੇ ਭਾਵੇਂ ਉਹ ਆਪਣਾ ਇਹਦੀਆਂ ਕੋਠੀਆਂ ਹੋਣ, ਇੱਕ ਮਲੋਟ ਵਿਖੇ ਇਹਦੀ ਆਪਣਾ ਕੋਠੀ ਤੇ ਇੱਕ ਬਠਿੰਡਾ ਦੀ ਇਹ ਆਪਣਾ ਨੱਥਾ ਸਿੰਘ ਵਾਲੀ ਗਲੀ ਵਿਖੇ ਇਹਦਾ ਇੱਕ ਆਪਣਾ ਘਰ ਸੀ, ਤੇ ਭਾਵੇਂ ਇਹਦੀਆਂ ਲਗਜ਼ਰੀ ਗੱਡੀਆਂ ਹੋਣ, ਉਹ ਅੱਜ ਬਠਿੰਡਾ ਪੁਲਿਸ ਵੱਲੋਂ ਫਰੀਜ਼ ਕੀਤੀਆਂ ਗਈਆਂ ਹਨ। ਇਸ ਸੰਬੰਧੀ ਡੀਐਸਪੀ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਸਿਰਫ ਸਾਨੂੰ ਜਿਹੜੇ ਇਹ ਨਸ਼ਾ ਤਸਕਰ ਨੇ, ਉਹਨਾਂ ਦੀਆਂ ਜਿਹੜੀਆਂ ਇਹ ਆਪਣਾ ਲਗਜ਼ਰੀ ਜਿਹੜੀ ਉਹਨਾਂ ਦੀ ਇੱਕ ਲਾਈਫ ਸਟਾਈਲ ਹੈ, ਉਹੀ ਸਾਨੂੰ ਆਪਣਾ ਵਧੀਆ ਵੀ ਵੀ ਆਪਣਾ ਲੱਗ ਰਿਹਾ ਹੈ, ਲੇਕਿਨ ਜਦੋਂ ਇਹ ਪੁਲਿਸ ਦੇ ਹੱਥ ਚੜ੍ਹ ਜਾਂਦੇ ਹਨ ਤਾਂ ਇਹਨਾਂ ਦੀ ਜਿਹੜੀ ਸਾਰੀ ਪ੍ਰਾਪਰਟੀ ਆ ਉਹ ਫ੍ਰੀ ਹੋ ਜਾਂਦੀ ਹੈ। ਹੁਣ ਇਸ ਤੇ ਵੀ ਵੱਡੀ ਜਿਹੜੀ ਆਪਣਾ ਕਾਰਵਾਈ ਹੈ ਉਹ ਹੋ ਚੁੱਕੀ ਹੈ ਅਤੇ ਇਸ ਲਈ ਉਹਨਾਂ ਵੱਲੋਂ ਨਸ਼ਾ ਤਸਕਰਾਂ ਨੂੰ ਜਿਹੜੀ ਹੈ ਉਹ ਆਪਣਾ ਵਾਰਨਿੰਗ ਦਿੱਤੀ ਹੈ ਕਿ ਕਿ ਕੋਈ ਵੀ ਵਿਅਕਤੀ ਅਗਰ ਨਸ਼ੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰਾਪਰਟੀ ਬਣਾਉਂਦਾ ਹੈ ਤਾਂ ਉਸ 'ਤੇ ਇਸ ਤਰ੍ਹਾਂ ਦੀ ਕਾਰਵਾਈ ਕਦੋਂ ਵੀ ਹੋ ਸਕਦੀ ਹੈ। ਇਸ ਲਈ ਜੇ ਆਪਾਂ ਗੱਲ ਕਰੀਏ ਤਾਂ ਬਠਿੰਡਾ ਪੁਲਿਸ ਵੱਲੋਂ ਪਿਛਲੇ ਸਮੇਂ ਦੇ ਵਿੱਚ ਹੁਣ ਤੱਕ ਜਿਹੜੀ ਹੈ ਉਹ ਤੇਰਾਂ ਕਰੋੜ ਦੇ ਲਗਭਗ ਜਿਹੜੀ ਪ੍ਰਾਪਰਟੀ ਆ ਉਹ ਫ੍ਰੀ ਕੀਤੀ ਜਾ ਚੁੱਕੀ ਹੈ ਨਸ਼ਾ ਤਸਕਰਾਂ ਦੀ, ਅਤੇ ਉਹਨਾਂ ਨਾਲ ਇਹ ਵੀ ਆਪਣਾ ਨਸ਼ਾ ਤਸਕਰਾਂ ਨੂੰ ਵਾਰਨਿੰਗ ਆਪਣਾ ਵਾਰਨਿੰਗ ਦਿੱਤੀ ਹੈ ਕਿ ਕੋਈ ਵੀ ਵਿਅਕਤੀ ਅਸਲ ਅਗਰ ਨਸ਼ੇ ਦਾ ਕਾਰੋਬਾਰ ਕਰਕੇ ਇਸ ਤਰ੍ਹਾਂ ਦੀ ਪ੍ਰਾਪਰਟੀ ਬਣਾਵੇਗਾ ਤੇ ਉਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਆਪਣਾ ਕਾਰਵਾਈ ਹੋ ਸਕਦੀ ਹੈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੀ ਮਹਿਣਾ ਚੌਂਕ ਦੇ ਨੇੜੇ ਨੱਥਾ ਸਿੰਘ ਵਾਲੀ ਗਲੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਐਸਪੀਡੀ ਜਸਪ੍ਰੀਤ ਸਿੰਘ ਅਤੇ ਡੀਐਸਪੀ ਗੁਰਪ੍ਰੀਤ ਸਿੰਘ, ਐਸਐਚਓ ਕੋਤਵਾਲੀ ਆਪਣੀ ਪੁਲਿਸ ਪਾਰਟੀ ਲੈ ਕੇ ਪਹੁੰਚੇ ਤੇ ਉਹਨਾਂ ਵੱਲੋਂ ਇਸ ਜਿਹੜੀ ਇੱਥੇ ਆਪਣਾ ਦੋ ਕਰੋੜ ਆਪਣਾ ਉਨਾਹਠ ਲੱਖ ਦੀ ਇੱਥੇ ਜਿਹੜੀ ਆਪਣਾ ਪ੍ਰਾਪਰਟੀ ਉਸ ਨੂੰ ਇਹਨਾਂ ਵੱਲੋਂ ਫ੍ਰੀਜ਼ ਕਰ ਦਿੱਤਾ ਗਿਆ। ਆਓ ਉਸ ਨੂੰ ਸੁਣਾਉਣੇ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਗੁਰਪ੍ਰੀਤ ਸਿੰਘ ਇਸ ਮਾਮਲੇ ਨੂੰ ਲੈ ਕੇ।
ਸਰ, ਗੁੱਡ ਨੇਮ ਤੁਹਾਡਾ?
ਮੈਂ D S P Gurpreet Singh, Special Branch Security Incharge, plus ਮੇਰੇ ਨਾਲ F- ਮੇਰੇ ਕੋਲ ਐਫਆਈਯੂ ਤੇ ਏਡੀਯੂ ਦੇ ਜਿਹੜੇ ਵੀ ਚਾਰਜੇਸ ਹੈਗੇ ਆ। ਸੋ ਅਸੀਂ ਪਿਛਲੇ ਸਮੇਂ ਤੋਂ ਐਫਆਈਯੂ ਦੇ ਵਿੱਚ ਜਿਹੜੀ ਸਾਡੀ ਪੂਰੀ ਟੀਮ ਹੈ, ਅਹ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਉਹਦੇ ਵਿੱਚ ਸਾਡੇ ਸੀਐਮ ਪੰਜਾਬ ਅਹ ਸ਼੍ਰੀ ਭਗਵੰਤ ਮਾਨ ਜੀ, ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਮੈਡਮ ਸਾਡੇ ਅਮਨੀਤ ਕੌਂਡਲ ਜੀ, ਜੋ ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਬਠਿੰਡਾ ਪੁਲਿਸ ਵੱਲੋਂ ਟੋਟਲ ਅੱਜ ਤੱਕ ਅਸੀਂ ਕਾਫੀ ਕੇਸ ਜਿਹੜੇ ਹੈਗੇ ਆ, ਚੁਹੱਤਰ ਕੇਸਾਂ ਦੇ ਲਗਭਗ ਅਸੀਂ ਜਿਹੜੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਹਾਂ, ਜਿਨ੍ਹਾਂ ਦੀ ਕੀਮਤ ਅਪਰੋਕਸੀਮੇਟਲੀ ਤੇਰਾਂ ਕਰੋੜ ਰੁਪਏ ਬਣਦੀ ਹੈ।
ਇਹ ਅੱਜ ਵਾਲੇ ਕੇਸ ਦੀ ਗੱਲ ਕੀਤੀ ਵੀ ਚਾਲੀ ਕਿਲੋ ਡਰੱਗਸ ਵਾਲੇ ਮਾਮਲੇ 'ਚ ਕਿਹੜੀ ਕੀ ਪ੍ਰਾਪਰਟੀ ਸੀ ਔਰ ਟੋਟਲ ਅਪਰੋਕਸੀਮੇਟ ਵੈਲਿਊ ਕਿੰਨੀ ਹੈ, ਕੀ ਕੀ ਫਰੀਜ਼ ਕੀਤਾ ਜੀ?
ਅੱਜ ਵਾਲੀ ਜਿਹੜੀ ਲਖਵੀਰ ਸਿੰਘ ਲੱਖਾ ਏਲੀਅਸ ਜਿਹੜਾ ਮਲੋਟ ਦਾ ਅਸੀਂ ਪਕੜਿਆ ਸੀ ਚਾਲੀ ਕਿਲੋ ਹੀਰੋਇਨ ਦੇ ਵਿੱਚ, ਪਿੱਛੇ ਸਾਡੀ ਸੀਆਈਏ ਵਨ ਬਠਿੰਡਾ ਦੀ ਟੀਮ ਨੇ। ਸੋ ਉਹਦੇ ਵਿੱਚ ਅਸੀਂ ਉਹਦੀਆਂ ਕੋਠੀਆਂ, ਫੋਰਚੂਨ ਕਾਰਾਂ, ਇੱਕ ਉਹਦੀ ਅਹ, ਉੱਥੋਂ ਵਾਲੀ ਕੋਠੀ ਮਲੋਟ ਦੀ ਹੈ ਜੋ ਉਹਦਾ ਰਿਹਾਇਸ਼ੀ ਮਲੋਟ ਹੈਗਾ, ਬਠਿੰਡੇ ਕੋਠੀਆਂ ਜਿਹੜੀਆਂ ਉਹ ਸਾਰੀਆਂ ਅਸੀਂ ਫਰੀਜ਼ ਕਰਕੇ ਜਿਹਦੀ ਟੋਟਲ ਵੈਲਿਊ ਜਿਹੜੀ ਹੈਗੀ ਆ ਦੋ ਕਰੋੜ ਉਣੰਜਾ ਲੱਖ ਤਿਰਾਸੀ ਹਜ਼ਾਰ ਬਣਦੀ ਹੈ। ਸੋ ਅਸੀਂ ਉਹਦੇ ਸਾਨੂੰ ਕੰਪੀਟੈਂਟ ਅਥਾਰਟੀ ਨੂੰ ਅਸੀਂ ਭੇਜੀ ਸੀ ਤੇ ਲੇਕਿਨ ਜਿਹਦੇ ਸਾਨੂੰ ਅੱਜ ਆਰਡਰ ਪ੍ਰਾਪਤ ਹੋਏ ਆ। ਸੋ ਅਸੀਂ ਇਹ ਆਰਡਰ ਅੱਜ ਉਹਦੇ ਜਿਹੜੀ ਕੋਠੀ ਹੈਗੀ ਆ ਜਾਂ ਗੱਡੀਆਂ ਉਹਨਾਂ ਤੇ ਚਿਪਕਾ ਕੇ ਵੀ ਆਵਾਂਗੇ, ਕਿਉਂਕਿ ਅਸੀਂ ਹੁਣ ਬਠਿੰਡਾ ਉਹਨਾਂ ਦੀ ਜਿਹੜੀ ਪ੍ਰਾਪਰਟੀ ਉੱਥੇ ਚਿਪਕਾਵਾਂਗੇ, ਫਿਰ ਅਸੀਂ ਉਹਨਾਂ ਦੀ ਮੁਕਤਸਰ ਵਿਖੇ ਵੀ ਚਿਪਕਾ ਕੇ ਆਵਾਂਗੇ।
ਬਠਿੰਡੇ ਕਿਹੜੀ ਜਗ੍ਹਾ ਤੇ ਪ੍ਰਾਪਰਟੀ ਹੈ?
ਬਠਿੰਡੇ ਉਹਦੀ ਮਹਿਣਾ ਚੌਂਕ ਦੇ ਵਿੱਚ ਕੋਠੀ ਹੈਗੀ ਹੈ ਦਸਵੀਂ ਨਗਰ ਦੇ ਵਿੱਚ, ਲੇਕਿਨ ਉਹ ਅਸੀਂ ਪੂਰੇ ਹੁਣ ਮਤਲਬ ਪੁਲਿਸ ਦੇ ਨਾਲ ਉੱਥੇ ਜਾ ਕੇ ਉਹਦੀ ਕਾਰਵਾਈ ਕਰਕੇ ਆਵਾਂਗੇ।
ਸਰ, ਚੇਨ ਅੱਗੇ ਵੀ ਵੱਧ ਸਕਦੀ ਹੈ, ਹੋਰ ਪ੍ਰਾਪਰਟੀ ਫਰੀਜ਼ ਹੋ ਸਕਦੀ ਨੇ, ਹੋਰ ਲੋਕ ਵੀ ਨਾਲ ਹੈ?
ਹਾਂ, ਇਹਦੇ ਵਿੱਚ ਪੰਜ ਛੇ ਬੰਦੇ ਹੋਰ ਵੀ ਆ ਜਿਹੜੇ ਕੁਝ ਅਰੈਸਟਡ ਆ, ਕੁਝ ਨੋਮੀਨੇਟ ਕੀਤੇ ਹੋਏ ਆ, ਕਿਉਂਕਿ ਇਹ ਮੇਨ ਡਰੱਗ ਪੈਡਲਰ ਸੀਗਾ ਜਿਨ੍ਹਾਂ ਦਾ ਬਹੁਤ ਵੱਡੇ ਪੱਧਰ ਤੇ ਇਹਦਾ ਨੈਕਸਸ ਚੱਲਦਾ ਸੀਗਾ। ਸੋ ਅਸੀਂ ਇਸ ਦੇ ਨਾਲ ਜਿਹੜੇ ਦੂਜੇ ਦੋਸ਼ੀ ਫੜੇ ਉਹਨਾਂ ਦੀ ਵੀ ਸਾਰੀ ਪ੍ਰਾਪਰਟੀ ਜਿਹੜੀ ਹੈਗੀ ਉਹ ਅਸੀਂ ਵੱਖ-ਵੱਖ ਲੀਡ ਬੈਂਕਾਂ ਨੂੰ, ਡੀਸੀ ਸਾਹਿਬ ਨੂੰ, ਆਰਟੀਆਈ ਜਿਹੜੇ ਹੈਗੇ ਗੱਡੀਆਂ ਦੇ ਮਾਮਲੇ ਦੇ ਵਿੱਚ, ਜਾਂ ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਆ ਜ਼ਮੀਨ ਕੋਠੀਆਂ ਦੇ ਮਾਮਲੇ ਵਿੱਚ ਜਿਹੜਾ ਵੈਰੀਫਾਈ ਕਰਕੇ ਦੂਜੇ ਬੰਦਿਆਂ ਦੀ ਵੀ ਜਿਹੜੀ ਹੈਗੀ ਪ੍ਰਾਪਰਟੀ ਅਸੀਂ ਫਰੀਜ਼ ਕਰਾਵਾਂਗੇ।
ਸੁਨੇਹਾ ਕਿਵੇਂ ਜਾਂਦਾ ਨਸ਼ਾ ਤਸਕਰਾਂ ਨੂੰ ਜਦੋਂ ਪ੍ਰਾਪਰਟੀ ਸਾਰੀ ਫਰੀਜ਼ ਕਰ ਦਿੱਤੀ ਜਾਵੇ?
ਸੁਨੇਹਾ ਤਾਂ ਦੇਖੋ, ਜਦੋਂ ਅਸੀਂ ਕਿਸੇ ਅਹ, ਨਸ਼ਾ ਤਸਕਰ ਨੇ ਕੋਈ ਪ੍ਰਾਪਰਟੀ ਇਸ ਤਰ੍ਹਾਂ ਦੀ ਬਣਾਈ ਹੁੰਦੀ ਹੈ ਤਾਂ ਦੇਖਣ ਵਾਲੇ ਨੂੰ ਬੜਾ ਲੱਗਦਾ ਵੀ ਇਹਨੇ ਜਿਹੜੀ ਪ੍ਰਾਪਰਟੀ ਥੋੜੇ ਟਾਈਮ ਵਿੱਚ ਇੰਨੀਆਂ ਵੱਡੀਆਂ ਜਾਂ ਲਗਜ਼ਰੀ ਜ਼ਿੰਦਗੀ ਵਿੱਚ ਰਹਿ ਰਿਹਾ। ਸੋ ਅਸੀਂ ਇਸ ਨੂੰ ਠੱਲ ਪਾਉਣ ਵਾਸਤੇ ਜੋ ਸਾਡੇ ਨਸ਼ਾ ਵਿਰੁੱਧ ਮੁਹਿੰਮ ਚੱਲਦੀ ਹੈ, ਉਹਦੇ ਵਿੱਚ ਇਹ ਸਮਾਜ ਵਿੱਚ ਜਿਹੜਾ ਹੈਗਾ ਬਹੁਤ ਅੱਛਾ ਮੈਸੇਜ ਆਉਂਦਾ, ਕਿਉਂਕਿ ਜਿਹੜੀਆਂ ਗੱਡੀਆਂ ਜਾਂ ਕੋਠੀਆਂ ਜਾਂ ਕਾਰਾਂ ਵਿੱਚ ਉਹ ਰਹਿੰਦਾ, ਉਹ ਕਾਰਾਂ ਨੂੰ ਪ੍ਰੋਪਰ ਜਾਂ ਗੱਡੀਆਂ ਨੂੰ ਅਸੀਂ ਜਾਂ ਕੋਠੀਆਂ ਨੂੰ ਸੀਜ਼ ਕਰਕੇ ਜਿਹੜਾ ਪ੍ਰੋਸੀਜਰ ਦੇ ਅਕੋਰਡਿੰਗ ਉਹ ਅਸੀਂ ਉਹਨੂੰ ਬਲੌਕ ਕਰ ਦਿੰਦੇ ਹਾਂ।
ਅਗਲਾ ਪ੍ਰੋਸੈਸ ਕੀ ਹੁੰਦਾ ਜੀ ਗੱਲ ਕਰੀਏ ਤਾਂ?
ਅਗਲਾ ਪ੍ਰੋਸੈਸ ਇਹਦੇ ਵਿੱਚ ਇਹਦੀ ਫਰੀਜ਼ਿੰਗ ਆਰਡਰ ਆ ਗਿਆ, ਇਹ ਆਪਣੀ ਪ੍ਰਾਪਰਟੀ ਨੂੰ ਕਿਤੇ ਯੂਜ਼ ਨਹੀਂ ਕਰ ਸਕਦਾ। ਉਸ ਤੋਂ ਬਾਅਦ ਅਸੀਂ ਜਿਹੜਾ ਜਦੋਂ ਵੀ ਇਹਦੇ ਕੇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਗੀ, ਫਿਰ ਅਸੀਂ ਇਹਦੇ ਆਕਸ਼ਨ ਦੇ ਆਰਡਰ ਲੈ ਕੇ ਅਗਲੀ ਕਾਰਵਾਈ ਕਰਾਂਗੇ।
ਕਿੰਨੇ ਚਿਰ ਬਾਅਦ ਹੁੰਦਾ ਜੀ ਆਕਸ਼ਨ ਦੀ ਗੱਲ ਕਰੀਏ ਤਾਂ?
ਉਹ ਅਸੀਂ ਜਲਦੀ ਭੇਜਾਂਗੇ ਲਿਖ ਕੇ, ਕਿਉਂਕਿ ਉਹ ਆਕਸ਼ਨ ਦੇ ਆਰਡਰ ਵੀ ਆ ਜਾਂਦੇ ਜਲਦੀ, ਕਿਉਂਕਿ ਕੇਸ ਦਾ ਪ੍ਰੋਸੀਜਰ ਚੱਲਦਾ, ਅਸੀਂ ਚਲਾਨ ਤੋਂ ਉੱਪਰ ਕਰਾ ਕੇ ਉਹ ਵੀ ਅਗਲਾ ਕਰਾਂਗੇ।